ਅਸੀਂ 30 ਸਾਲ ਤੋਂ ਘੱਟੋ ਘੱਟ, ਨੋ ਡਾਊਟ ਇਹਨੇ ਵੀ ਬਹੁਤ ਮਿਹਨਤ ਕੀਤੀ ਆ। ਮੈਂ ਸ਼ੁਰੂ ਤੋਂ ਹੀ ਵਾਚ ਕਰਦੀ ਆ ਰਹੀ ਹਾਂ, ਇਸ ਕੁੜੀ 'ਚ ਸੈਲਫ ਕੌਨਫੀਡੈਂਸ ਬਹੁਤ ਆ, ਸੈਲਫ ਕੌਨਫੀਡੈਂਸ ਟੂ ਮੱਚ, ਕੁੱਟ-ਕੁੱਟ ਕੇ ਭਰਿਆ ਹੋਇਆ ਇਹਦੇ ਵਿੱਚ। ਰੱਜ ਕੇ ਮਿਹਨਤ, ਜਿੱਥੇ ਪੈਰ ਧਰ ਲਿਆ ਫਿਰ ਕਦੇ ਪਿੱਛਾ ਮੁੜ ਕੇ ਨਹੀਂ ਵੇਖਣਾ। ਫਿਰ ਜਿੱਥੇ ਅੜ ਗਈ, ਉੱਥੇ ਅੜ ਗਈ ਤੇ ਖੜ ਗਈ ਤੇ ਅਸਮਾਨੀ ਚੜ੍ਹ ਗਈ ਤੇ ਅੱਜ ਚੜ੍ਹੀ ਹੋਈ ਆ ਮਾਂ ਦੀ ਧੀ। ਲਾ ਦੋ ਕੇਰਾਂ ਤਾੜੀ। ਮਿਹਨਤ, ਕਹਿੰਦੇ ਮਿਹਨਤ ਨਾਲ ਲੜਾਈਆਂ ਲੜੀਆਂ, ਮਿਹਨਤ ਸਭ ਨੂੰ ਚੰਗੀ ਲੱਗੇ। ਮਿਹਨਤ ਚੋਂ ਤੰਦਰੁਸਤੀ ਨਿਕਲੇ, ਖੁਸ਼ ਪੰਜਾਬ ਦੇ ਢੱਗੇ। ਐਵੇਂ ਲੋਕੀ ਮੰਗਦੇ ਫਿਰਦੇ ਪਾ ਕੇ ਪਾਟੇ ਝੱਗੇ। ਮਿਹਨਤ ਕਰ ਰੋਜੀਏ ਜਿਹੜੀ ਸੱਚੇ ਰੱਬ ਨੂੰ ਠੱਗੇ। ਮਿਹਨਤ ਕਰ ਪੰਜਾਬ ਦੀਏ ਧੀਏ ਜਿਹੜੀ ਸੱਚੇ ਰੱਬ ਨੂੰ ਠੱਗੇ। ਜਿਉਂਦੀ ਰਹਿ ਕੁੜੀਏ, ਜਿਉਂਦੀ ਰਹਿ। God bless you. ਬੜੀ ਮਿਹਨਤ ਕੀਤੀ ਹੈ ਇਹਨੇ ਵੀ ਤੇ ਮੈਂ ਵੀ, ਨੋ ਡਾਊਟ। ਚਲੋ ਕੋਈ ਟਾਈਮ ਸੀ, ਇਹ 'ਚ ਕੋਈ ਸ਼ੱਕ ਨਹੀਂ।